ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਬੁੱੱਚੇ ਸਿੱਖ ਸੰਗਤ ਨੂੰ ਕਲਤੂਰਾ ਸਕੱਟਰੀ ਦੇ ਸਮੁੱਚੇ ਨੌਜਵਾਨਾਂ ਵੱਲੋਂ ਸਿੱਖ ਧਰਮ ਦੇ ਬਹੁਤ ਹੀ ਵੱਡੇ ਪਾਗਾਂ ਵਾਲੇ ਦਿਨ ਚੇਤ ਮਹੀਨੇ ਦੀ ਸੰਗਰਾਦ ਨੂੰ ਮੁੱਖ ਰੱਖਦੇ ਹੋਏ 557 ਸਾਲ ਲਾਨੂ ਮੁਖ ਰੱਖਦੇ ਹੋਏ ਸਮੁੱਚੀ ਸਿੱਖ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਔਰ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲੇਨੋ ਵਿਖੇ ਜੋ ਬਿਸ਼ਾਲ ਨਗਰ ਕੀਤਾ ਨਹੋਲੇ ਮਹੱਲਾ ਨੂੰ ਮੁਖ ਰੱਖਦੇ ਹੋਏ ਅਤੇ ਚੇਤਰੀ ਸੰਗਰਾਦ ਨੂੰ ਮੁਖ ਰੱਖਦੇ ਹੋਏ ਜੋ ਨਗਰ ਕੀ ਤਨ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਕੱਢੇ ਜਾਣੇ ਹਨ ਉਤੇ ਸਮੁੱਚੇ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਕਲਤੂਰਾ ਸਿੱਖੀ ਦੇ ਸਮੁੱਚੇ ਨੌਜਵਾਨਾਂ ਵੱਲੋਂ ਅਤੇ ਦਾਸ ਵੱਲੋਂ ਬੇਨਤੀ ਹੈ ਉਤੇ ਜਿੰਨੇ ਵੀ ਲੰਗਰ ਲਗਾਏ ਜਾਣੇ ਹਨ ਉਹ ਪੰਗਤ ਦੇ ਵਿੱਚ ਸ਼ਿਕਾਇਤ ਜਾਣੇ ਹਨ ਔਰ ਆਪ ਜੀ ਸਿੱਖ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਆਪ ਜੀਆਂ ਨੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਲੇਨੋ ਵਿਖੇ ਪਹੁੰਚ ਕਰਕੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਲੀਆਂ ਹਨ ਔਰ ਆਪ ਜੀ ਨੇ ਦਿਨ ਐਤਵਾਰ ਜੋ ਹੈ 14 ਤਰੀਕ ਸਚੇ ਪਰਸ਼ਾ ਮਹਾਰਾਜ ਨੇ ਜੋ ਸਾਨੂੰ ਵਰਕਸ਼ਿਸ਼ ਕੀਤੀ ਸੀ ਜੋ ਸ਼ੁੱਕਰਵਾਰ ਵਾਲੇ ਦਿਨ ਆਉਣੀ ਹੈ ਉਸ ਦਿਨ ਵੀ ਦੀਵਾਨ ਬਹੁਤ ਭਾਰੀ ਗੁਰਦੁਆਰਾ ਸਾਹਿਬ ਵਿਖੇ ਸਜਾਏ ਜਾਣੇ ਹਨ ਆਪ ਜੀਆ ਨੇ 14 ਨੂੰ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਆਨੰਦ ਪ੍ਰਾਪਤ ਕਰਨੇ ਹਨ ਔਰ 16 ਤਰੀਕ ਦਿਨ ਐਤਵਾਰ ਨੂੰ ਵਿਸ਼ਾਲ ਨਗਰ ਕੀਰਤਨ ਸਜਾਏ ਜਾਣੇ ਹਨ ਉਹਨਾਂ ਦੇ ਵਿੱਚ ਵੀ ਹਾਜ਼ਰੀਆਂ ਭਰਨੀਆਂ ਹਨ ਉਥੇ ਹੀ ਨਿਮਰਤਾ ਸਹਿਤ ਬੇਨਤੀ ਹੈ ਕਿ ਆਪ ਜੀਆ ਨੇ ਆਪਣੇ ਪਰਿਵਾਰ ਸਮੇਤ ਪਹੁੰਚਣ ਦਾ ਯਤਨ ਕਰਨਾ ਦਸਤਾਰਾ ਕੇਸਰੀ ਦੁਪੱਟੇ ਕੇਸਰੀ ਉਹਨਾਂ ਨੂੰ ਸਜਾ ਕੇ ਆਪਾਂ ਜਰੂਰ ਉੱਥੇ ਪਹੁੰਚਣਾ ਹੈ ਤਾਂ ਜੋ ਖਾਲਸੇ ਦਾ ਇਹ ਪ੍ਰਤੀਕ ਕਲਰ ਹੈ ਰੰਗ ਹੈ ਕੋਲਰੇ ਹੈ ਇਹ ਖਾਲਸੇ ਦਾ ਖਾਸ ਹੈ ਇਸ ਕਰਕੇ ਆਪਾਂ ਮੁੱਖ ਰੱਖਣਾ ਹੈ ਔਰ ਗੁਰਮਰਜਾਦਾ ਨੂੰ ਧਿਆਨ ਦੇ ਵਿੱਚ ਰੱਖਦੇ ਰੱਖਦੇ ਹੋਏ ਆਪਾਂ ਜਿਹੜੇ ਲੰਗਰ ਲਗਾਣੇ ਹਨ ਬਹੁਤ ਮਰਜਾਦਾ ਤਹਿਤ ਬੈਠ ਕਰਕੇ ਪੰਗਤ ਦੇ ਵਿੱਚ ਗੁਰੂ ਸਾਹਿਬ ਜੀ ਦੇ ਬਚਨ ਆਪਾਂ ਕਮਾਉਣੇ ਹਨ ਤਾਂ ਹੀ ਅਪਰਾਲੇ ਸਫਲੇ ਹਨ ਜੇ ਸਿੱਖ ਧਰਮ ਦੇ ਮਹਾਨ ਇਹਨਾਂ ਪੁਰਬਾਂ ਦੇ ਉੱਤੇ ਗੁਰ ਮਰਜਾਦਾ ਅਨੁਸਾਰ ਆਪਾਂ ਪਹੁੰਚ ਸਕੀਏ ਇਹ ਨਿਮਰਤਾ ਸਹਿਤ ਕਲਚੂਰਾ ਸਿੱਖ ਵੱਲੋਂ ਮਿਲਦੀ ਹੈ ਕਿ ਹੋਮਾ ਮਾਗ ਕੇ ਪਹੁੰਚਣਾ ਗੁਰ ਮਰਜਾਦਾ ਦੇ ਵਿੱਚ ਰਹਿਣਾ ਪੰਗਤ ਦੇ ਵਿੱਚ ਬੈਠ ਕੇ ਲੰਗਰ ਨੂੰ ਸ਼ਕਰੰਦਾ ਯਤਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ